ਨੌ ਕੱਟ ਲਓ ਆਪਣੇ, ਨੌ ਕੱਟ ਲਓ ਆਪੇ, ਨੌ ਕੱਟ ਲਓ।
ਆ ਨਹੁੰ ਕੱਟ ਦਿੰਦੇ
ਅੱਗੇ ਮੰਮਾ ਕੱਟ ਦਿੰਦੇ, ਹੁਣ ਤੁਸੀਂ ਕੱਟ ਲਓ।
ਤੁਸੀਂ ਕੱਟੋ।
ਕੱਟੋ ਨੌ, ਬੁੱਕੇ 'ਚ ਨਹੀਂ ਪਾਉਣਾ। ਨੌ ਕੱਟ, ਨੌ ਨੌ
ਜਿਵੇਂ ਅੱਗੇ ਕੱਟਣ ਲੱਗੇ ਸੀ ਉਵੇਂ ਕੱਟ ਲਓ। ਤੂੰ ਨਾ ਗੁੱਸਾ ਚੜਾਈ ਜਾ।
ਨੌ ਕੱਟੋ। ਹੈਲੋ ਸਾਹਿਬ ਜੀ, ਹੈਲੋ ਹੈਲੋ ਸਾਹਿਬ ਜੀ। ਹੈਲੋ ਹੈਲੋ।
ਦੇਖ ਜਾਓਗੇ। ਬਸ ਬਸ, ਬਹਿ ਜਾ ਥੱਲੇ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਆ ਮੰਮਾ ਕੋ ਜਾਓ। ਚੱਲ ਚੜ।
ਹੈ ਇਹ ਤੁਹਾਨੂੰ ਸ਼ਰਮ ਸ਼ਰਮ ਹੈ ਨਹੀਂ ਕੋਈ? ਇਹ ਤੁਹਾਨੂੰ ਸੌਣ ਸੂਣ ਦਾ ਕੋਈ ਅਤਾ ਪਤਾ ਨਹੀਂ ਤੁਹਾਡਾ ਹੈ? ਹੋ ਹੋ ਸਾਰੇ ਖਿਡੌਣੇ ਛੱਡ ਕੇ, ਸਾਰੇ ਝੂਲੇ ਛੱਡ ਕੇ ਆ ਇਹ ਚੀਜ਼ਾਂ ਪਸੰਦ ਆਉਂਦੀਆਂ ਨੇ ਹੈ? ਘਰ ਵਾਲਿਆਂ ਨੇ ਬੋਲਣਾ ਤੁਹਾਨੂੰ, ਦੇਖ ਲਓ ਫਿਰ ਘਰੋਂ ਕੱਢ ਦੇਣਾ ਹੈ। ਹੋ
ਮੈਂ ਇੱਧਰ ਹੱਥ ਪਾਇਆ, ਮੈਂ ਡਿੱਗ ਨਾ ਪਵਾਂ। ਆ ਖਾ ਪੰਦਾ ਹੈ।
ਦੇਖ ਲਾ, ਆਂਟੀ ਹੋਣੀ ਕੁੱਟਣਗੇ ਆਪਾਂ ਨੂੰ, ਕਹਿੰਦੇ ਤੁਸੀਂ ਰਾਤ ਨੂੰ ਰੌਲਾ ਪਾਈ ਜਾਂਦੇ ਆ, ਤੁਹਾਨੂੰ ਸ਼ਰਮ ਸ਼ਰਮ ਹੈ ਨਹੀਂ ਹੈ? ਤੁਸੀਂ ਆਪ ਤਾਂ ਸੌਣਾ ਨਹੀਂ, ਸਾਨੂੰ ਵੀ ਨਹੀਂ ਸੌਣ ਦਿੰਦੇ ਹੈ।
ਅੱਛਾ, ਹੁਣ ਦੇਖੀ ਫੇਰ ਚੜੂਗਾ ਉੱਤੇ, ਉੱਤੇ ਚੜਦਾ।
ਦੇਖ ਲੱਤ ਚੱਕੂਗਾ ਹੁਣ।
ਸਾਡਾ ਮੁੰਡਾ ਡਿੱਗਦਾ ਪਿਆ। ਨਾ, ਮੈਂ ਨਹੀਂ ਹੁਣ ਦੇਣੀ, ਮੈਂ ਥੱਕ ਗਈ। ਔਰ ਇਹ ਆ।
ਚੜ ਗਿਆ, ਚੜ ਗਿਆ। ਮੰਮੀ ਉਰੇ ਆ ਜਾ, ਉਰੇ ਆ ਜਾ ਮਾੜਾ ਜਿਹਾ। ਆਏ ਰੱਬਾ, ਹੁਣ ਤਾਂ ਇਹ ਸਟੂਲ ਚੱਕਣਾ ਪੈਣਾ।
ਚਲੋ ਵੀ ਹੁਣ ਦੋ ਭਾਸ਼ਣ।
ਆਏ। ਚਲੋ ਹੈਲੋ ਬੋਲੋ। ਹਾਂਜੀ, ਕੌਣ ਹੈ ਤੁਸੀਂ? ਹਾਂਜੀ ਬੋਲੋ। ਅਵਨੂਰ ਸਿੰਘ, ਅਵਨੂਰ ਸਿੰਘ ਬੋਲੋ। ਹਾਂਜੀ, ਕੀ ਵਿਚਾਰ ਨੇ ਤੁਹਾਡੇ? ਹੈ ਕੀ ਵਿਚਾਰ ਨੇ ਤੁਹਾਡੇ? ਦੱਸਿਓ, ਦੱਸੋ ਕੀ ਵਿਚਾਰ ਨੇ?
ਕਦੇ ਤਾਂ ਲੱਗਿਆ ਆ ਪੀੜ੍ਹੀ ਤੇ ਬੈਠਣ ਨੂੰ।
ਧੱਕੜ ਬੰਦਾ ਇਹ, ਧੱਕੜ।
ਹੋਰ ਕੀ ਹੈ।
ਆ ਚੱਕ ਦੋ ਮੰਮੀ, ਚੱਕ ਦੋ ਇਹਨੂੰ ਹੁਣ। ਸੱਟ ਫੇਟ ਖਾਊਗਾ ਫਿਰ ਰਹੂਗਾ।
ਚਲੋ।
ਉੱਪਰ ਰੱਖ ਦੋ, ਇਹਨੇ ਫੇਰ ਥੱਲੇ ਆ ਜਾਣਾ। ਗਈ ਨਾਨੀ ਛੱਡ ਕੇ।
ਇਹ ਕਦੇ ਨਹੀਂ ਵੱਜਿਆ? ਦੁਬਾਰਾ ਇੱਥੇ ਵਜਾਓ, ਇੱਥੇ ਵਜਾਓ, ਇੱਥੇ ਪਾਓ। ਨਾਲੇ ਅੰਮਾ ਮੈਂ ਕਿਹਾ ਵੀ ਸਟੂਲ ਉੱਤੇ ਧਰ ਦੋ। ਸੱਟ ਵੱਜੂ ਪੁੱਤ, ਰਹਿਣ ਦੋ। ਆਪਾਂ ਨੀ ਚੱਕਣਾ ਹੈ, ਸੱਟ ਵੱਜੂਗੀ। ਸੱਟ ਚ ਮਾਰਦਾ ਹੁੰਦਾ ਹੈ। ਨਾ, ਉਹ ਨਹੀਂ ਹੁਣ ਲੈਣਾ ਹੈਗਾ। ਹੂੰ, ਉਹ ਨਹੀਂ ਉੱਪਰੋਂ ਲੈਣਾ, ਨਹੀਂ ਲੈਣਾ ਹੈਗਾ, ਨਹੀਂ ਲੈਣਾ। ਚੰਗਾ ਆਜੋ, ਆਜੋ, ਮੈਂ ਇੱਧਰ ਲੈ ਕੇ ਜਾਣੇ ਫਿਰ। ਆਜੋ, ਆਜੋ, ਇੱਧਰ ਆਜੋ, ਆਜੋ ਫਿਰ, ਆਜੋ ਬਾਹਰ, ਆਜੋ, ਆਜੋ ਬਾਹਰ, ਆਜੋ, ਆਜੋ। ਸ਼ਾਬਾਸ਼, ਸ਼ਾਬਾਸ਼, ਬਹੁਤ ਸਿਆਣਾ ਪੁੱਤ, ਸ਼ਾਬਾਸ਼, ਬਹੁਤ ਸਿਆਣਾ ਪੁੱਤ। ਹਾਂ, ਆਜੋ, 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 ਆਜੋ। ਗਿਆਰਾਂ ਵੱਜ ਗਏ, ਅਤਾ ਪਤਾ ਨਹੀਂ ਕੋਈ ਸੌਣ ਦਾ। ਆਏ ਰੱਬਾ। ਮੰਮਾ ਬੈਠੋ ਇੱਥੇ, ਮੰਮਾ ਬੈਠੋ, ਪੁੱਤ ਨੇ ਨਹੀਂ ਬੈਠਣਾ। ਹਾਂਜੀ, ਮੰਮਾ ਬੈਠ ਸਕਦੇ ਇਹਦੇ ਤੇ, ਤੁਸੀਂ ਨਹੀਂ ਬੈਠ ਸਕਦੇ ਹੈਗੇ। ਲਓ ਖਿਡੌਣੇ ਚੱਕੋ ਸਾਰੇ, ਉਹ ਜਿਹੜਾ ਸਮਾਨ ਥੱਲੇ ਖੰਡਾਇਆ ਹੋਇਆ ਸਾਰਾ ਕੁਝ ਚੱਕੋ। ਚਲੋ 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 ਚਲੋ, ਚੱਕੋ। ਕੋਈ ਨਾ, ਦਾਦੇ ਦਾਦੀ ਨੂੰ ਸ਼ਾਇਦ ਲਾਉਂ ਵੀ ਬਹੁਤ ਸ਼ਰਾਰਤੀ ਪੁੱਤ ਆ। ਹਾਂ, ਨਾਲ ਨਾਨੂ ਨੂੰ ਲਾਉਂ, ਨਾਲੇ ਮਾਮਿਆਂ ਨੂੰ ਲਾਉਂ। ਹੂੰ, ਬਹੁਤ ਸ਼ਰਾਰਤੀ ਪੁੱਤ ਆ ਇਹ ਹੁਣ। ਸ਼ੀਸ਼ਾ ਫੁੱਟ ਜਾਣਾ ਪੁੱਤ, ਲੈਣੇ ਤੇ ਦੇਣੇ ਪੈਣੇ ਆ, ਦੇਖ ਲਾ।